ਅਸੀਂ ਖੜੇ ਹਾਂ ਖਨੌਰੀ ਬਾਰਡਰ ਦੀਆਂ ਤੇ, ਜਿੱਥੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਕਿਉਂਕਿ ਅੱਜ ਕੱਲ ਜਿਹੜੀ ਮੀਟਿੰਗ ਹੋਈ ਹੈ, ਤਕਰੀਬਨ 7 ਵਜੇ ਸ਼ੁਰੂ ਹੋਈ ਮੀਟਿੰਗ ਤੋਂ ਬਾਅਦ 1 ਵਜੇ 1:30 ਵਜੇ ਖਤਮ ਜਿਹੜੀ ਮੀਟਿੰਗ ਹੋਈ ਆ, ਉਹਦੇ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਹੈ ਬੇਸਿੱਟਾ ਰਹੀ ਹੈ। ਪਰ ਹੁਣ ਖਨੌਰੀ ਬਾਰਡਰ ਦੀਆਂ ਜਿਹੜੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ, ਉਹ ਵੱਖਰੀਆਂ ਨੇ, ਕਿਉਂਕਿ ਜਿਹੜੇ ਕਿਸਾਨ ਨੇ ਬਿਲਕੁਲ ਸ਼ਾਂਤ ਟਰਾਲੀਆਂ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਅਗਲੀ ਮੀਟਿੰਗ ਹੈ ਜਿਹੜੀ 18 ਤਰੀਕ ਦੀ ਦਿੱਤੀ ਗਈ ਹੈ, ਕਿਉਂਕਿ 18 ਤਰੀਕ ਤੱਕ ਸਰਕਾਰ ਆ ਜਿਹੜੀ ਕੋਈ ਨਾ ਕੋਈ ਜ਼ਰੂਰ ਅਹਿਮ ਫੈਸਲਾ ਲੈਣ ਵਾਲੀ ਹੈ, ਕਿਉਂਕਿ ਕਿਸਾਨਾਂ ਡੱਲੇਵਾਲ ਸਾਹਿਬ ਨੇ ਵੀ ਬਿਆਨ ਦਿੱਤਾ ਹੈ ਕਿ 18 ਤਰੀਕ ਤੱਕ ਕਿਸਾਨਾਂ ਨੂੰ ਸ਼ਾਂਤ ਰਹਿਣ ਦੀ ਗੱਲ ਕੀਤੀ ਗਈ ਹੈ। ਤੇ ਦੂਜੇ ਪਾਸੇ ਅਸੀਂ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਦੂਰੋਂ ਦਿਖਾਉਣ ਲੱਗੇ ਹਾਂ ਕਿ ਜਿਹੜੇ ਨੌਜਵਾਨ ਉਹ ਬੜੇ ਜੋਸ਼ ਦੇ ਨਾਲ ਇੱਥੇ ਪਹੁੰਚ ਰਹੇ ਨੇ, ਕਿ ਉਹਨਾਂ ਨੂੰ ਇਹ ਸੀ ਕਿ ਸ਼ਾਇਦ ਕਿੱਦਾਂ ਦੀ ਕਾਲ ਹੋ ਸਕਦੀ ਹੈ ਜਾਂ ਬੈਰੀਕੇਡ ਮੀਟਿੰਗ ਤੋੜ ਕੇ ਅੱਗੇ ਵਧਣਾ ਹੋ ਸਕਦਾ। ਪੂਰੀ ਜਿਹੜੀ ਇਹ ਰੋਡ ਹੈ ਬਿਲਕੁਲ ਆਵਾਜਾਈ ਹੈ, ਇਸ ਤੇ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ, ਉਹ ਸਾਰੇ ਲੋਕ ਇੱਥੇ ਇਕੱਠੇ ਹੋਏ ਹੋਏ ਨੇ। ਪਰ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਟਰਾਲੀਆਂ ਦੇ ਵਿੱਚ, ਦੂਰੋਂ ਅਸੀਂ ਜ਼ਰੂਰ ਦਿਖਾਵਾਂਗੇ, ਬਿਲਕੁਲ ਆਰਾਮ ਕਰ ਰਹੇ ਨੇ ਕਿਸਾਨ, ਕਿਉਂਕਿ ਜਿਨ੍ਹਾਂ ਨੇ ਇੱਥੇ ਤਕਰੀਬਨ 18 ਤਰੀਕ ਤੱਕ, ਦਿਨ ਐਤਵਾਰ ਤੱਕ ਇਹਨਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਗਈ ਹੈ। ਪਰ ਹੁਣ ਜਿਹੜੇ ਹਾਲਾਤ ਨੇ ਬਿਲਕੁਲ ਸ਼ਾਂਤ ਬਣੇ ਹੋਏ ਨੇ। ਤੇ ਹੁਣ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਲੰਗਰ ਦੀ ਕੋਈ ਘਾਟ ਨਹੀਂ ਹੈ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਲੰਗਰ ਆ ਰਹੇ ਨੇ, ਜਿਹੜੇ ਲੋਕ ਨੇ ਇੱਕ ਇਕੱਠੇ ਹੋ ਕੇ ਪਿੰਡਾਂ 'ਚੋਂ ਉੱਠ ਕੇ ਪਹੁੰਚੇ ਹੋਏ ਨੇ ਇੱਥੇ। ਉਹਨਾਂ ਦਾ ਕਹਿਣਾ ਕਿ ਜੇਕਰ ਕੋਈ ਇਦਾਂ ਦੀ ਕੋਈ ਹਰਕਤ ਹੁੰਦੀ ਹੈ ਪ੍ਰਸ਼ਾਸਨ ਵੱਲੋਂ ਤਾਂ ਅਸੀਂ ਇਕੱਠੇ ਹੋ ਕੇ ਉਸ ਚੀਜ਼ ਨੂੰ ਨਜਿੱਠ ਸਕੀਏ। ਪਰ ਜਿਹੜੀਆਂ ਤੁਹਾਨੂੰ ਅਸੀਂ ਰਾਤ ਵੀ ਤਸਵੀਰਾਂ ਦਿਖਾਈਆਂ ਸੀ, ਕਿਤੇ ਨਾ ਕਿਤੇ PTC News ਦਾ ਅਸਰ ਜ਼ਰੂਰ ਹੋਇਆ ਕਿ ਲਾਈਟਾਂ ਜਿਹੜੀਆਂ ਰਿਪੇਅਰਿੰਗ ਹੋਣੀ ਸ਼ੁਰੂ ਹੋ ਚੁੱਕੀ ਹੈ, ਦਿਨੇ ਲਾਈਟਾਂ ਨੇ ਜਿਹੜੀਆਂ ਬਿਲਕੁਲ ਚੱਲ ਚੁੱਕੀ ਨੇ। ਰਾਤ ਇੱਥੇ ਕਿਸਾਨ ਸੀ ਜਿਹੜੇ ਹਨੇਰੇ ਦੇ ਵਿੱਚ ਰੋਟੀਆਂ ਖਾਂਦੇ, ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਸੀ, ਜਿਹੜੇ ਬਜ਼ੁਰਗ ਸੀਗੇ, ਕਿਉਂਕਿ ਸਰਕਾਰਾਂ ਦੇ ਕਾਰਨ ਜਿਹੜੇ ਬਜ਼ੁਰਗਾਂ ਦਾ ਘਰੇ ਬੈਠਣਾ ਦਾ ਸਮਾਂ ਸੀ, ਉਹ ਜਿਹੜੇ ਲੋਕ ਨੇ ਉਹ ਇੱਥੇ ਟਰਾਲੀਆਂ ਦੇ ਵਿੱਚ ਅੰਧੇਰੇ ਦੇ ਵਿੱਚ ਬੈਠੇ ਰੋਟੀਆਂ ਖਾਣ ਲਈ ਮਜਬੂਰ ਕੀਤੇ ਹੋਏ ਨੇ ਸਰਕਾਰਾਂ ਨੇ। ਪਰ ਹੁਣ ਇਹ ਲੱਗ ਰਿਹਾ ਕਿ ਜਿਹੜੀ 2, 3, ਚੌਥੀ, ਪੰਜਵੀਂ ਮੀਟਿੰਗ ਜਿਹੜੀ ਲਗਾਤਾਰ ਮੀਟਿੰਗ ਤੇ ਮੀਟਿੰਗ ਹੋ ਰਹੀ ਹੈ, ਕਿਤੇ ਨਾ ਕਿਤੇ 2024 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਸਰਕਾਰ ਹੈ ਉਸ ਚੀਜ਼ ਨੂੰ ਜ਼ਰੂਰ ਦਬਾਅ ਮੰਨ ਰਹੀ ਹੈ ਕਿ ਜੇਕਰ ਅਸੀਂ ਕਿਸਾਨਾਂ ਦੇ ਨਾਲ ਪੂਰੇ ਭਾਰਤ ਦੇ ਕਿਸਾਨ ਨੇ ਜਿਹੜੇ ਇਕਜੁੱਟ ਹੋ ਗਏ ਤਾਂ ਸਾਡੇ ਆਉਣ ਵਾਲਾ 2024 ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਇਸ ਚੀਜ਼ ਦਾ ਨੁਕਸਾਨ ਜ਼ਰੂਰ ਹੋਣਾ। ਪਰ ਹੁਣ 18 ਤਰੀਕ ਜਿਹੜੀ ਦਿੱਤੀ ਗਈ ਹੈ, 18 ਤਰੀਕ ਨੂੰ ਕੀ ਫੈਸਲਾ ਹੋਵੇਗਾ, ਸਰਕਾਰ ਦੇ ਉੱਤੇ ਜਿਹੜਾ ਪ੍ਰੈਸ਼ਰ ਆ ਬਿਲਕੁਲ ਬਣ ਚੁੱਕਿਆ ਹੈ। ਹਾਈ ਕੋਰਟ ਵੱਲੋਂ ਵੀ ਝਾੜਾਂ ਪਈਆਂ ਨੇ ਕਿ ਕਿਸੇ ਨੂੰ ਤੁਸੀਂ ਨੈਸ਼ਨਲ ਹਾਈਵੇ ਰੋਕ ਕੇ ਰੋਕ ਨਹੀਂ ਸਕਦੇ, ਪ੍ਰੋਟੈਸਟ ਕਰਨਾ ਹਰ ਇੱਕ ਦਾ ਅਧਿਕਾਰ ਹੈ, ਉਹ ਆਪਣੀ ਗੱਲ ਰੱਖ ਸਕਦਾ ਹੈ। ਪਰ ਹੁਣ ਜਿਹੜੀ 18 ਤਰੀਕ ਨੂੰ ਮੀਟਿੰਗ ਹੋਣੀ ਹੈ ਉਹ ਅਲੱਗ ਤਰ੍ਹਾਂ ਦੀ ਹੋਣੀ ਹੈ ਕਿ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਉਮੀਦ ਹੈ ਕਿ ਇਸ ਮੀਟਿੰਗ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਇਸ ਮਸਲੇ ਦਾ ਹੱਲ ਨਿਕਲੇਗਾ। MSP ਦਾ ਜਿਹੜਾ ਗਾਰੰਟੀ ਦੇਣ ਦੀ ਗੱਲ ਕੀਤੀ ਗਈ ਆ ਕਿਸਾਨਾਂ ਵੱਲੋਂ ਉਹ ਮਿਲ ਸਕਦੀ ਹੈ। ਤੁਸੀਂ ਦੇਖੋ ਕਿ ਜਿਹੜੇ ਕਿਸਾਨ ਨੇ, ਬਜ਼ੁਰਗ ਇੱਥੇ ਪਹੁੰਚੇ ਹੋਏ ਨੇ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਜੈਤੋ ਮੰਡੀ ਤੋਂ ਆਏ ਹਾਂ ਜੀ।
ਜੈਤੋ ਮੰਡੀ ਤੋਂ।
ਹਾਂਜੀ,
ਕੀ ਤੁਸੀਂ ਰਾਤ ਇੱਥੇ ਅੰਧੇਰੇ ਦੇ ਵਿੱਚ ਬੈਠੇ ਸੀ ਤੇ ਹੁਣ ਜਿਹੜੀ ਸ਼ਾਂਤੀ ਬਣਾਉਣ ਦੀ ਗਈ ਹੈ, 18 ਤਰੀਕ ਦੀ ਫੇਰ ਕੇਂਦਰ ਸਰਕਾਰ ਵੱਲੋਂ ਮੀਟਿੰਗ ਕੀਤੀ ਗਈ ਹੈ, ਕੀ ਸੋਚ ਰਹੇ ਹੋ ਇਸ ਚੀਜ਼?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਜੋ ਸਾਡੀਆਂ ਮੰਗਾਂ ਜਾਇਜ਼, ਕੇਂਦਰ ਸਾਡੀਆਂ ਮੰਗਾਂ ਨੂੰ ਮਤਲਬ ਪਾਸ ਕਰ ਦੇ, ਅਸੀਂ ਚਲੇ ਜਾਵਾਂਗੇ।
ਹੂੰ ਹੂੰ
ਸ਼ਾਂਤੀ ਸਾਡਾ ਧਰਨਾ ਜੀ, ਸ਼ਾਂਤਮਈ ਧਰਨਾ ਸਾਡਾ ਜੀ, ਬਿਲਕੁਲ।
ਹੂੰ ਬਿਲਕੁਲ ਜੀ, ਇੱਕ ਪਾਸੇ ਸਾਡੇ ਹੀ ਪੁੱਤ ਜਵਾਨ ਨੇ ਜਿਹੜੇ ਸਾਨੂੰ ਰੋਕ ਰਹੇ ਨੇ ਕਿਉਂਕਿ ਆਪਦੀ ਡਿਊਟੀ ਬਜਾ ਰਹੇ ਨੇ, ਦੂਜੇ ਪਾਸੇ ਕਿਸਾਨ ਨੇ ਤੇ ਇਹਦੇ ਵਿੱਚ ਸਰਕਾਰ ਹੈ ਜਿਹੜੀ, ਸਰਕਾਰ ਨੂੰ ਚਾਹੀਦਾ ਕਿ ਇਸ ਨੂੰ ਜਿਹੜਾ ਸਾਡੀ MSP ਦੀ ਮੰਗ ਹੈ ਉਹਨੂੰ ਪੂਰਾ ਕੀਤਾ ਜਾਵੇ।
ਸਾਡੇ ਬੱਚੇ ਜੀ। ਹਾਂਜੀ, ਬਿਲਕੁਲ ਚਾਹੀਦਾ। ਕਿਸਾਨਾਂ ਦੇ ਖਰਚੇ ਇੰਨੇ ਵੱਧ ਚੁੱਕੇ ਆ, ਸਾਡੀ ਇਸ ਰੇਟ ਤੇ ਵੀ ਫਸਲ ਪੂਰਾ ਨਹੀਂ ਆਉਂਦਾ ਖਰਚਾ।
ਹੂੰ ਹੂੰ
ਜੇ ਸਰਕਾਰ ਇਹ ਤੋਂ ਘੱਟ ਕਰਨ ਦੇ ਕਰਦੀ ਆ, ਮਤਲਬ ਵੀ 1600 ਨੂੰ ਕਹਿੰਦੀ ਆ ਹੋ ਜੂਗੀ, ਵੀ ਫਿਰ ਤਾਂ ਜਮਾਂ ਹੀ ਖਤਮ ਹੋ ਜਾਏਗਾ ਜੀ ਕਿਸਾਨ ਖਤਮ।
ਹੂੰ ਹੂੰ
ਕਿਸਾਨਾਂ ਦੀ ਬਹੁਤ ਸਥਿਤੀ ਬਹੁਤ ਦਿਨੋਂ ਦਿਨ ਮਾੜੀ ਹੁੰਦੀ ਜਾਂਦੀ ਹੈ।
ਬਿਲਕੁਲ ਜੀ, ਕਿਸਾਨਾਂ ਦੀ ਜਿਹੜੀ ਸਥਿਤੀ ਹੈ ਬਿਲਕੁਲ ਦਿਨ ਪਰ ਦਿਨ ਮਾੜੀ ਹੁੰਦੀ ਜਾਂਦੀ ਹੈ, ਕਿਉਂਕਿ ਜਿਹੜੀ MSP ਤੋੜਨ ਦੀ ਗੱਲ ਕੀਤੀ ਗਈ ਸੀ ਜਾਂ ਕਸਟਮ ਡਿਊਟੀ ਘਟਾਉਣ ਦੀ ਗੱਲ ਕੀਤੀ ਗਈ ਸੀ, ਹਟਾਉਣ ਦੀ ਗੱਲ ਕੀਤੀ ਗਈ ਸੀ, ਕਿਸਾਨਾਂ ਦਾ ਕਹਿਣਾ ਸਾਡੀ ਇਹੋ ਮੰਗ ਹੈ ਕਿ ਸਾਨੂੰ MSP ਦੀ ਗਾਰੰਟੀ ਦਿੱਤੀ ਜਾਵੇ, MSP ਜੋ ਰੇਟ ਚੱਲ ਰਹੇ ਨੇ ਉਹਦੀ ਗਾਰੰਟੀ ਦਿੱਤੀ ਜਾਵੇ ਕਿ ਇਸ ਤੋਂ ਘੱਟ ਕੋਈ ਵੀ ਨਹੀਂ ਖਰੀਦੂਗਾ, ਜੇਕਰ ਖਰੀਦੂਗਾ ਤੇ ਉਹਤੇ ਕਾਨੂੰਨੀ ਪ੍ਰਕਿਰਿਆ ਦੇ ਨਾਲ ਕਾਰਵਾਈ ਕੀਤੀ ਜਾਵੇ। ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਜਿਹੜਾ ਨੌਜਵਾਨ ਹੈ ਇੱਥੇ ਆਪਣੇ ਟਰੈਕਟਰਾਂ ਦੇ ਉੱਤੇ ਜਿਹੜੇ ਕਿਸਾਨਾਂ ਦੇ ਵਿੱਚ ਜੋਸ਼ ਭਰਦਾ ਹੋਇਆ ਨਜ਼ਰ ਆਉਂਦਾ ਹੈ ਕਿ ਦੂਰ ਤੱਕ ਇਹ ਕਹਿ ਸਕਦੇ ਹਾਂ ਕਿ ਅਸੀਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਬਾਰਡਰ ਪੈਂਦਾ ਹੈ, ਬੈਰੀਕੇਟਿੰਗ ਲੱਗੀ ਹੋਈ ਹੈ, ਉਸ ਜਗ੍ਹਾ ਤੇ ਪੂਰਾ ਜਿਹੜੇ ਯੂਥ ਹੈ ਪਹੁੰਚਿਆ ਹੋਇਆ। ਪਰ ਦੂਜੇ ਪਾਸੇ ਜੇ ਗੱਲ ਕੀਤੀ, ਜਿਹੜੇ ਕਿਸਾਨ ਪਹੁੰਚੇ ਹੋਏ ਨੇ ਬੜੀ ਸ਼ਾਂਤੀ ਦੇ ਨਾਲ ਆਪਣੀਆਂ ਟਰਾਲੀਆਂ ਦੇ ਵਿੱਚ ਜਿਹੜੇ ਕਮਰਾ ਬਣਾਇਆ ਹੋਇਆ ਟਰਾਲੀਆਂ ਦਾ, ਉੱਥੇ ਆਪਣੇ ਪੂਰੇ ਇੰਤਜ਼ਾਮਾਂ ਦੇ ਨਾਲ ਜਿਹੜੇ ਰੈਸਟ ਕਰ ਰਹੇ ਨੇ, ਕਿਉਂਕਿ 18 ਤਰੀਕ ਤੱਕ ਕੋਈ ਵੀ ਕਾਰਵਾਈ ਨਹੀਂ ਹੋਣ ਵਾਲੀ। ਇੱਥੇ ਬਿਲਕੁਲ ਸ਼ਾਂਤੀ ਦੇ ਨਾਲ ਖਨੌਰੀ ਬਾਰਡਰ ਤੇ ਜਿਹੜੀ 18 ਤਰੀਕ ਦੀ ਵੇਟ ਕਰਨਗੇ, ਅਗਲੀ ਰਣਨੀਤੀ ਉਸ ਤੋਂ ਬਾਅਦ ਉਲੀਕੀ ਜਾਵੇ ਵੀ। ਹੋਰ ਵੀ ਤਸਵੀਰਾਂ ਅਸੀਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.